ਕਿੱਦਾਂ ਲਾਈਟ ਬੰਦ ਕਰਦਾ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਨਦਰ ਨੇ ਲਾਈਟ ਹੁਣ ਇਸ ਟਾਈਮ ਬੰਦ ਕਰਤੀ ਆ ਤੇ ਹੁਣ ਨਦਰ ਜਗਾਊਗਾ। ਨਦਰ ਦੇਖ ਲਓ, ਲਾਈਟ ਜਗਾ ਤੀ ਨਦਰ ਨੇ। ਵਾਓ, ਆ ਦੇਖੋ ਲਾਈਟ ਜਗਾਈ ਆ। ਨਦਰ, ਤੂੰ ਇੱਦਾਂ ਕਿੱਦਾਂ ਚੜਿਆ? ਨਦਰ, ਥੱਲੇ ਉਤਰ ਜਾਓ। ਦੱਸੋ ਤੁਸੀਂ ਕੀ ਫਾਰਮੂਲਾ ਅਪਣਾਇਆ? ਤੁਸੀਂ ਲਾਈਟ ਬੰਦ ਕਰਦੀ। ਦੇਖੋ, ਦੇਖੋ ਤੁਸੀਂ ਲਾਈਟ ਕਿੱਦਾਂ ਨਦਰ ਨੇ ਜਗਾਈ ਆ, ਤੁਸੀਂ ਆਪ ਹੈਰਾਨ ਹੋਵੋਗੇ। ਤੇ ਕਿੱਦਾਂ ਨਦਰ ਨੇ ਲਾਈਟ ਜਗਾਈ। ਨਦਰ, ਕਿੱਦਾਂ ਲਾਈਟ ਜਗਾਈ ਹੈ ਤੁਸੀਂ ਦੱਸੋ। ਸਭ ਤੋਂ ਪਹਿਲਾਂ ਕੀ ਰੱਖਿਆ ਉੱਥੇ? ਨਦਰ ਨੇ ਕੀ ਰੱਖਿਆ ਉੱਥੇ ਸਭ ਤੋਂ ਪਹਿਲਾਂ?
This ball.
ਨਹੀਂ, ਉੱਥੇ ਕੀ ਰੱਖਿਆ ਸੀਗਾ? ਲਾਈਟ ਕਿੱਦਾਂ ਜਗਾਈ ਤੁਸੀਂ? ਦੇਖ ਕਰਕੇ ਦਿਖਾਓ। ਦੇਖੋ ਨਦਰ ਦਾ, ਦੇਖੋ ਫਾਰਮੂਲਾ। ਨਦਰ ਨੇ ਥੱਲੇ ਫੱਟੀ ਰੱਖੀ, ਫਿਰ ਉੱਪਰ ਲਾਈਟ ਦਾ ਬਟਨ ਔਨ ਕੀਤਾ, ਆਫ ਕੀਤਾ ਤੇ ਲਾਈਟ ਭੱਜ ਗਈ ਤੇ ਹੁਣ ਦੁਬਾਰਾ ਲਾਈਟ ਜਗਾਊਗਾ ਨਦਰ। ਆਹ ਦੇਖੋ ਅੱਜ ਕੱਲ੍ਹ ਦੀ ਜਨਰੇਸ਼ਨ।
ਤੁਹਾਡੇ ਪਿੱਛੇ ਵਾਲੀ।